ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਹੈ। ਚਲੋ ਜੀ, ਹੁਣ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਸੂਟ ਜਿਹੜਾ ਆਪਾਂ ਰੈਡੀ ਕੀਤਾ ਸੀਗਾ, ਕਰੇਬ ਫੈਬਰਿਕ ਤੇ ਕੀਤਾ ਸੀ, ਪ੍ਰਿੰਟ ਸੂਟ ਹੈ ਜੀ। ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਨੈਕ ਤੇ ਹੈਵੀ ਬਣਿਆ ਹੋਇਆ ਆ ਤੇ ਦੋ ਕਲੀਆਂ ਉੱਪਰ ਨੂੰ ਜਾਣ ਰਹੀਆਂ। ਦੇਖ ਸਕਦੇ ਹੋ, ਇਦਾਂ ਕੁੜੀ ਨੇ ਸੂਟ ਪਾਇਆ ਹੋਇਆ, ਸੇਮ ਇਦਾਂ ਹੀ ਲੁੱਕ ਨਿਕਲ ਕੇ ਆਏਗੀ, ਬਹੁਤ ਸੋਹਣਾ ਲੱਗਦਾ, ਨਾਲ ਦੁਪੱਟਾ ਖੁੱਲਾ ਡੁੱਲਾ ਹੋਏਗਾ। ਨੈਕਸਟ ਸੂਟ ਹੋਏਗਾ ਜੋਰਜੱਟ ਫੈਬਰਿਕ ਦੇ ਵਿੱਚ। ਇਹ ਜਿਹੜਾ ਪਾਰਟੀ ਵੀਅਰ ਸੂਟ ਰਹੇਗਾ, ਜਾਗੋ ਸਪੈਸ਼ਲੀ ਹੋਏਗਾ। ਅਗਰ ਤੁਸੀਂ ਜਾਗੋ ਦੇ ਲਈ ਇਹ ਸੂਟ ਵੀਅਰ ਕਰਨਾ ਚਾਹੁੰਦੇ ਆ ਤਾਂ ਬਹੁਤ ਹੀ ਸੋਹਣੀ ਲੁੱਕ ਨਿਕਲ ਕੇ ਆਏਗੀ। ਠੀਕ ਹੈ ਜੀ, ਇਹਦੇ ਵਿੱਚ ਕਾਫੀ ਡਿਸੈਂਟ ਜਿਹੇ ਕਲਰ ਅਵੇਲੇਬਲ ਆ, ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਬਹੁਤ ਹੀ ਸੋਹਣੇ ਸੋਹਣੇ, ਬਲੈਕ ਕਲਰ ਦੇਖੋ ਬਹੁਤ ਵਧੀਆ। ਨੈਕਸਟ ਕਰੀਮ ਕਲਰ ਵੀ ਹੈਗਾ, ਲਾਈਟ ਕਲਰ ਵੀ ਸ਼ੇਡ ਵੀ ਲੈ ਕੇ ਆਏ ਆਪਾਂ, ਤਾਂ ਜੋ ਜਿਹੜੀਆਂ ਭੈਣਾਂ ਲਾਈਟ ਸ਼ੇਡ ਲਾਈਕ ਕਰਦੀਆਂ ਉਹ ਲਾਈਟ ਸ਼ੇਡ ਵੀ ਬਾਏ ਕਰ ਸਕਦੀਆਂ। ਨੈਕਸਟ ਮਸਟਰਡ ਕਲਰ ਵੀ ਦੇਖੋ ਬਹੁਤ ਸੋਹਣਾ, ਨਾਲ ਜਿਹੜਾ ਦੁਪੱਟਾ ਉਹਦੇ ਫੋਰ ਸਾਈਡ ਤੇ ਲੈਸ਼ ਲੱਗੀ ਹੋਏਗੀ, ਸਾਰੇ ਵਿੱਚ ਡਾਟਸ ਦਾ ਕੰਮ ਕੀਤਾ ਹੋਏਗਾ, ਬਹੁਤ ਹੀ ਪ੍ਰੋਪਰ ਫਿਨਿਸ਼ਿੰਗ ਕਰਕੇ ਤੁਹਾਨੂੰ ਦੁਪੱਟਾ ਮਿਲੇਗਾ। ਪਿਸਤਾ ਕਲਰ ਜਿਹੜਾ ਬਹੁਤ ਹੀ ਡਿਮਾਂਡਿੰਗ ਕਲਰ ਹੁੰਦਾ ਹੈ। ਅਗਰ ਤੁਸੀਂ ਇਹ ਬਾਏ ਕਰਨਾ ਚਾਹੁੰਦੇ ਕਲਰ, ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰੋ, ਕਿਉਂਕਿ ਕੋਈ ਵੀ ਸੂਟ ਛੱਡਣ ਵਾਲਾ ਨਹੀਂ ਤੇ ਬਹੁਤ ਡਿਮਾਂਡਿੰਗ ਸੂਟ ਹੈ ਇਹ। ਨੈਕਸਟ ਆ ਰਾਣੀ ਸ਼ੇਡ, ਜਿਹੜਾ ਕਿ ਸਭ ਤੋਂ ਵਧੀਆ ਹੈ ਜੀ, ਦੇਖ ਸਕਦੇ ਹੋ ਬਹੁਤ ਸੋਹਣੇ ਸੋਹਣੇ ਕਲਰ ਹੈ। ਨੈਕਸਟ ਪੀਚ ਕਲਰ ਅਵੇਲੇਬਲ ਆ ਆਪਣੇ ਕੋਲ, ਪੀਚ ਬਾਏ ਕਰਨਾ ਇਹ ਵੀ ਕਰ ਸਕਦੇ ਆ। ਅੱਜ ਆਪਾਂ ਸਾਰੇ ਯੂਨੀਕ ਕਲਰ ਲੈ ਕੇ ਆਏ ਆ, ਠੀਕ ਹੈ ਜੀ, ਡਿਫਰੈਂਟ ਕਲਰ ਲੈ ਕੇ ਆਏ ਆ। ਨੈਕਸਟ ਹੋਏਗਾ ਸੂਟ ਆਪਣਾ ਕਰੇਪ ਫੈਬਰਿਕ ਦੇ ਵਿੱਚ। ਆਪਾਂ ਕਰੇਪ 'ਚ ਇਹਨੂੰ ਰੈਡੀ ਕੀਤਾ, ਨਾਲ ਦੁਪੱਟਾ ਆਪਾਂ ਇਹਦੇ ਚਿਨੌਨ ਦਾ ਰੱਖਿਆ ਹੈ, ਦੁਪੱਟਾ ਆਪਾਂ ਪ੍ਰਿੰਟਡ ਰੱਖਿਆ ਹੈ। ਦੁਪੱਟੇ ਦੇ ਵਿੱਚ ਵੀ ਜਿਹੜਾ ਸਿੱਪੀ ਦਾ ਕੰਮ, ਕੱਟਦਾਣੇ ਦਾ ਕੰਮ ਕੀਤਾ ਹੋਏਗਾ ਤੇ ਸ਼ਰਟ ਜਿਹੜੇ ਸ਼ਰਟ ਤੇ ਬਹੁਤ ਸੋਹਣਾ ਘੇਰੇ ਤੇ ਕੰਮ ਕੀਤਾ ਹੋਏਗਾ, ਬਾਜੂ ਤੇ ਕੰਮ ਕੀਤਾ ਹੋਏਗਾ, ਨੈਕ ਤੇ ਕੰਮ ਕੀਤਾ ਹੋਏਗਾ। ਦੇਖ ਸਕਦੇ ਹੋ ਸੈਲੀਬ੍ਰਿਟੀ ਸੂਟ ਹੈ, ਇੱਦਾਂ ਬਣ ਕੇ ਰੈਡੀ ਹੋਏਗਾ, ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਲੱਗੇਗਾ। ਇਹਦੇ ਵਿੱਚ ਵੀ ਆਪਣੇ ਕੋਲ ਲਾਈਟ ਕਲਰ ਅਵੇਲੇਬਲ ਹੈ। ਕੁਛ ਭੈਣਾਂ ਜਿਹੜੀਆਂ ਲਾਈਟ ਕਲਰ ਅੱਜ ਕੱਲ੍ਹ ਬਾਏ ਕਰਨਾ ਪਸੰਦ ਕਰਦੀਆਂ, ਉਹ ਕਰ ਸਕਦੇ ਆ। ਅਗਰ ਤੁਹਾਨੂੰ ਇਹ ਕਲਰ ਪਸੰਦ, ਡਿਜ਼ਾਈਨ ਪਸੰਦ ਆ, ਬਟ ਇਹ ਫੈਬਰਿਕ ਨਹੀਂ, ਅਗਰ ਤੁਸੀਂ ਕਿਸੇ ਹੋਰ ਫੈਬਰਿਕ 'ਤੇ ਇਹਨੂੰ ਮਤਲਬ ਰੈਡੀ ਕਰਵਾਉਣਾ ਚਾਹੁੰਦੇ ਆ ਤਾਂ ਵੀ ਕਰਾ ਸਕਦੇ ਹੋ, ਜਾਂ ਫਿਰ ਇਹ ਡਿਜ਼ਾਈਨ ਕਿਸੇ ਹੋਰ ਕਲਰ 'ਤੇ ਬਾਏ ਰੈਡੀ ਕਰਵਾਉਣਾ ਤਾਂ ਤੁਸੀਂ ਕਿਸੇ ਵੀ ਹੋਰ ਕਲਰ 'ਤੇ ਵੀ ਰੈਡੀ ਕਰਾ ਸਕਦੇ ਹੋ। ਨੰਬਰ ਸਕਰੀਨ 'ਤੇ ਜਿਹੜਾ ਸ਼ੋਅ ਹੋ ਰਿਹਾ ਹੋਏਗਾ, ਉਹਦੇ 'ਤੇ ਮੈਸੇਜ ਕਰੋ, ਆਪਣਾ ਆਰਡਰ ਬੁੱਕ ਕਰੋ, ਜਿੱਦਾਂ ਵੀ ਤੁਹਾਡੀ ਡਿਮਾਂਡ ਆ। ਤੁਸੀਂ ਅਗਰ ਇਹ ਸੂਟ ਬਾਏ ਕਰਨਾ ਚਾਹੁੰਦੇ ਹੋ ਜਾਂ ਕੋਈ ਹੋਰ ਤੁਹਾਡੀ ਡਿਮਾਂਡ ਆ, ਤੁਸੀਂ ਕੋਈ ਵੀ ਗੱਲ ਕਰਕੇ ਆਪਣਾ ਸੂਟ ਆ ਬੁੱਕ ਕਰਾ ਸਕਦੇ ਹੋ।
ਨੈਕਸਟ ਆਪਾਂ ਸ਼ਿਮਰ ਦੇ ਵਿੱਚ ਸੂਟ ਲੈ ਕੇ ਆਏ ਹਾਂ। ਨੈਕ ਚੈੱਕ ਕਰੋ, ਹੈਵੀ ਬਣਿਆ, ਘੇਰਾ ਦੇਖੋ ਬਹੁਤ ਹੈਵੀ ਬਣਿਆ ਹੋਇਆ ਹੈ। ਨਾਲ ਜਿਹੜਾ ਬਾਟਮ ਆ ਬਨਾਰਸੀ ਦੀ ਆਪਾਂ ਰੱਖੀ ਹੈ ਇਹਦੀ, ਤੇ ਬਾਟਮ ਤੇ ਵੀ ਜਿਹੜਾ ਵਰਕ ਕੀਤਾ ਆ ਤੇ ਬਾਜੂ ਤੇ ਵੀ ਵਰਕ ਹੋਏਗਾ। ਸਾਈਡ ਤੋਂ ਚੈੱਕ ਕਰ ਸਕਦੇ ਹੋ, ਬਾਜੂ ਤੇ ਵਰਕ ਹੋਏਗਾ, ਬਾਟਮ ਵੀ ਵਰਕ ਹੋਏਗਾ, ਘੇਰਾ, ਨੈਕ ਸਾਰਾ ਕੁਝ ਹੀ ਬਣਿਆ ਹੋਇਆ ਜੀ। ਦੁਪੱਟੇ ਦੇ ਫੋਰ ਸਾਈਡ ਲੈਸ਼ ਲੱਗੀ ਆ, ਬਾਰਡਰ ਸਟਾਈਲ ਬਣਾਇਆ ਹੋਇਆ ਤੇ ਨਾਲ ਕੰਟਰਾਸਟ ਬਾਟਮ ਨਾਲ ਦਾ ਦੁਪੱਟਾ ਰੱਖਿਆ ਜੀ। ਨੈਕਸਟ ਆਪਾਂ ਵੈਲਵਟ ਦੇ ਵਿੱਚ ਸੂਟ ਲੈ ਕੇ ਆਏ ਹਾਂ। ਪਿਓਰ ਵੈਲਵਟ ਦੇ ਵਿੱਚ ਫੈਬਰਿਕ ਰਹੇਗਾ ਸੂਟ ਦਾ, ਨਾਲ ਸ਼ਾਲ ਵੀ ਜਿਹੜਾ ਵੈਲਵਟ ਦਾ ਹੀ ਹੋਏਗਾ। ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਏ ਹਾਂ, ਬਹੁਤ ਸੋਹਣੇ ਕਲਰ ਹੈ ਜੀ। ਡਾਰਕ ਜਿਹੇ ਸ਼ੇਡ ਹੈ ਇਹਦੇ ਵਿੱਚ ਤੇ ਡਿਜ਼ਾਈਨ ਦੋ ਤੋਂ ਤਿੰਨ ਤਰ੍ਹਾਂ ਦੇ ਡਿਜ਼ਾਈਨ ਹੈਗੇ ਆ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ, ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ। ਨੈਕਸਟ ਆਪਣੇ ਕੋਲ ਇਹ ਵਾਲਾ ਡਿਜ਼ਾਈਨ ਹੈ, ਇਹਦੇ ਵਿੱਚ ਚਾਰ ਕਲਰ ਹੈਗੇ ਆ। ਚਾਰ ਚਾਰ ਕਲਰ ਵਾਲੇ ਡਿਜ਼ਾਈਨ ਲੈ ਕੇ ਆਏ ਆ, ਬਹੁਤ ਹੀ ਸੋਹਣੇ ਆ ਜੀ। ਨੈਕਸਟ ਆਹ ਵਾਲਾ ਚੈੱਕ ਕਰ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਸਟਿਚ ਕਰਾਉਣਾ ਚਾਹੁੰਦੇ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ, ਅਨਸਟਿਚ ਵੀ ਬਾਈ ਕਰ ਸਕਦੇ ਹੋ ਜੀ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਇਹ ਸੂਟ ਉਮੀਦ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।